ਇਹ ਪਾਵਨ ਸਥਾਨ ਨਿਰਮਲ ਬੁੰਗਾ ਸੁਹੌੜਾਂ ਵਿਖੇ ਇਸ ਬੁੰਗੇ ਦੇ ਬਾਨੀ ਸਿੱਖ ਪੰਥ ਦੇ ਮਹਾਨ ਵਿਦਵਾਨ, ਮਹਾਨ ਪਰਉਪਕਾਰੀ, ਪਵਿੱਤਰ ਆਤਮਾ ਮਹਾਂਪੁਰਖ ਸੰਤ ਬਾਬਾ ਇੰਦਰਜੀਤ ਸਿੰਘ ਜੀ Raqwe wale, ਉਹਨਾਂ ਦੇ ਦੁਸਹਿਰੇ ਦੇ ਸਮਾਗਮ ਤੇ ਆਪ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ। ਗੁਰਬਾਣੀ ਦਾ ਫਰਮਾਨ ਹੈ, ਜੋ ਮਨ ਚਿਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਹੈ ਤਾਂ ਵਾਹਿਗੁਰੂ ਦਾ ਹੁਕਮ, ਪਰਮੇਸ਼ਰ ਦਾ ਅਟਲ ਨਿਯਮ ਹੈ, ਪਰ ਜਦੋਂ ਐਸੀਆਂ ਆਤਮਾਵਾਂ ਸੰਗਤ ਵਿੱਚੋਂ, ਸਮਾਜ ਵਿੱਚੋਂ, ਪੰਥ ਵਿੱਚੋਂ ਸਾਨੂੰ ਵਿਛੋੜਾ ਦੇ ਜਾਂਦੀਆਂ ਹਨ, ਉਹਨਾਂ ਦਾ ਸਾਡੇ ਲਈ ਬਹੁਤ ਵੱਡਾ ਘਾਟਾ ਹੁੰਦਾ ਹੈ। ਸਾਧ ਸੰਗਤ ਜੀ, ਸਮਾਂ ਬਹੁਤ ਸੰਖੇਪ ਹੈ। ਮੈਂ ਉਹਨਾਂ ਦੇ ਸੰਖੇਪ ਜੀਵਨ ਉੱਤੇ ਥੋੜੇ ਮਿੰਟਾਂ 'ਚ ਵਿਚਾਰ ਕਰਕੇ ਕਥਾ ਕਰਨੀ ਹੈ। ਸ਼੍ਰੀਮਾਨ ਸੰਤ ਬਾਬਾ ਇੰਦਰਜੀਤ ਸਿੰਘ ਜੀ ਰਕਬੇ ਵਾਲਿਆਂ ਦਾ ਜਨਮ ਨੌ ਸਤੰਬਰ ਦਿਨ ਬੁੱਧਵਾਰ ਉੱਨੀ ਸੌ ਛੱਤੀ ਨੂੰ। ਇਹ ਜੋ ਸਾਰਾ ਕੁਝ ਮੈਂ ਤੁਹਾਡੇ ਅੱਗੇ ਰੱਖ ਰਿਹਾ ਹਾਂ, ਇਹ ਮੈਂ ਉਹਨਾਂ ਕੋਲੋਂ ਬੈਠ ਕੇ ਲਿਖਿਆ ਆਪ। ਜਦੋਂ ਸ੍ਰੀ ਰਾਗ ਮਾਝ ਰਾਗ ਦੀ ਪੋਥੀ ਦਾ ਸ਼੍ਰੋਮਣੀ ਦਮਦਮੀ ਸਟੀਕ ਤਿਆਰ ਕੀਤਾ ਗਿਆ, ਔਰ ਉਹ ਨਹੀਂ ਚਾਹੁੰਦੇ ਸਨ, ਉਹਨਾਂ ਦਾ ਜੀਵਨ ਪਹਿਲਾਂ ਤੋਂ ਹੀ ਸੰਸਾਰ ਦੀ ਮਾਣ ਵਡਿਆਈ ਤੋਂ ਨਿਰਲੇਪ ਆਪਣੇ ਆਪ ਨੂੰ ਰੱਖਣਾ, ਪਰ ਫਿਰ ਵੀ ਮੇਰੇ ਮਜਬੂਰ ਕਰਨ ਤੋਂ ਉਹਨਾਂ ਨੇ ਮੈਨੂੰ ਦੱਸਿਆ, ਕਹਿਣ ਲੱਗੇ ਨੌ ਸਤੰਬਰ ਦਿਨ ਬੁੱਧਵਾਰ ਉੱਨੀ ਸੌ ਛੱਤੀ ਨੂੰ ਮੇਰਾ ਜਨਮ ਮੇਰੇ ਨਾਨਕੇ ਨਗਰ ਕਾਲਖ ਮਾਜਰੀ, ਜ਼ਿਲ੍ਹਾ ਲੁਧਿਆਣਾ, ਨੇੜੇ ਅਹਿਮਦਗੜ੍ਹ। ਸੰਤਾਂ ਦਾ ਜਨਮ ਨਗਰ ਭਾਵੇਂ ਰਕਬਾ ਸੀ, ਕਿਉਂਕਿ ਰਕਬੇ ਨਗਰ ਵਿੱਚ ਮੀਰੀ ਪੀਰੀ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਾਵਨ ਚਰਨ ਪਾਏ ਹੈ, ਔਰ ਉੱਥੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸੁਭਾਈਮਾਨ ਹੈ, ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਿੰਦਰ ਸਿੰਘ ਦੀ ਸੇਵਾ ਕਰਵਾ ਰਹੇ ਹਨ। ਸੋ ਉੱਥੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਪਾਏ ਆ। ਇਹ ਨਗਰ ਇਤਿਹਾਸਕ ਨਗਰ ਹੈ। ਇਸ ਨਗਰ ਦੇ ਵਿੱਚ ਇੱਕ ਗੁਰਮੁਖ ਆਤਮਾ ਸਦਾ ਸਰਦਾਰ ਅਰੋੜ ਸਿੰਘ ਜੀ ਪੈਦਾ ਹੋਏ, ਜੋ ਬਾਬਾ ਜੀ ਦੇ ਦਾਦਾ ਜੀ ਸਨ। ਉਹਨਾਂ ਦੇ ਸੁਪੁੱਤਰ ਸਨ ਸਰਦਾਰ ਹਰਦਿੱਤ ਸਿੰਘ ਜੀ।
ਔਰ ਉਹਨਾਂ ਦੀ ਧਰਮ ਪਤਨੀ ਸਾਡੇ ਪੂਜਨੀਕ ਮਾਤਾ ਗੁਰਬਚਨ ਕੌਰ ਜੀ। ਇਸ ਕਰਕੇ ਸਰਦਾਰ ਹਰਦਿੱਤ ਸਿੰਘ ਜੀ ਮਾਤਾ ਗੁਰਬਚਨ ਕੌਰ ਜੀ ਦੇ ਘਰ ਵਿੱਚ ਸੰਤਾਂ ਦੇ ਨਾਨਕੇ ਨਗਰ ਪਿੰਡ ਕਾਲਖ ਮਾਜਰੀ ਨੇੜੇ ਅਹਿਮਦਗੜ੍ਹ ਨੌ ਸਤੰਬਰ ਦਿਨ ਬੁੱਧਵਾਰ ਉੱਨੀ ਸੌ ਛੱਤੀ ਨੂੰ ਉਹਨਾਂ ਦਾ ਜਨਮ ਹੋਇਆ। ਕੁਦਰਤ ਦਾ ਸੰਜੋਗ ਵੇਖੋ ਸਾਧ ਸੰਗਤ ਜੀ, ਜਦੋਂ ਉਹਨਾਂ ਦਾ ਜਨਮ ਹੁੰਦਾ ਹੈ ਤਾਂ ਕਾਲਖ ਮਾਜਰੀ ਨਗਰ ਵਿੱਚ Damdhami taksal ਦੇ ਬਾਰ੍ਹਵੇਂ ਮੁਖੀ ਸੱਚਖੰਡ ਵਾਸੀ ਮਹਾਂਪੁਰਖ ਵਿਦਿਆ ਮਾਰਤੰਡ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਥੇ ਸਮੇਤ ਹੀ ਗਏ ਹੋਏ ਸਨ। ਸੋ ਬਾਬਾ ਜੀ ਦੇ ਮਾਮਾ ਜੀ ਵੱਲੋਂ, ਪਰਿਵਾਰ ਵੱਲੋਂ ਸੰਤਾਂ ਨੂੰ ਜਾ ਕੇ ਬੇਨਤੀ ਕੀਤੀ, ਘਰ ਵਿੱਚ ਬੱਚੇ ਨੇ ਜਨਮ ਲਿਆ, ਕੋਈ ਸਿੰਘ ਭੇਜੋ ਜਿਹੜਾ ਆ ਕੇ ਜਨਮ ਸੰਸਕਾਰ ਦੀ ਮਰਿਆਦਾ ਨਿਭਾਏ। ਸੰਤਾਂ ਨੇ ਦੋ ਸਿੰਘ ਭੇਜੇ ਜਿਨ੍ਹਾਂ ਨੇ ਜਨਮ ਸੰਸਕਾਰ ਦੀ ਮਰਿਆਦਾ ਨਿਭਾਈ। ਉਸ ਤੋਂ ਉਪਰੰਤ ਗੁਰੂ ਘਰ ਦੇ ਅੰਦਰ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਨਾਮ ਕਰਨ ਦੀ ਅਰਦਾਸ ਕੀਤੀ ਗਈ। ਸ੍ਰੀ ਮੁਖਵਾਕ ਆਇਆ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨੂ। ਈੜੀ ਅੱਖਰ ਤੋਂ ਨਾਮ ਵੀ ਉਹਨਾਂ ਦਾ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਆਪਣੇ ਮੁਖਾਰਬਿੰਦ ਤੋਂ ਨਾਮ ਰੱਖਿਆ। ਕਹਿੰਦੇ ਭਾਈ ਇਸ ਭੁਜੰਗੀ ਦਾ ਬੱਚੇ ਦਾ ਨਾਮ ਇੰਦਰਜੀਤ ਸਿੰਘ ਰੱਖ ਦਿਓ। ਵੱਡੇ ਸੰਤਾਂ ਨੇ ਇਹਨਾਂ ਦਾ ਨਾਮ ਰੱਖਿਆ। ਸਮਾਂ ਬੀਤਦਾ ਗਿਆ, ਬੁੱਧੀ ਬਹੁਤ ਤੀਕਸ਼ਣ ਸੀ। ਸਰਦਾਰ ਹਰਦਿੱਤ ਸਿੰਘ ਜੀ ਚਾਹੁੰਦੇ ਸਨ ਕਿ ਮੈਂ ਇਹਨਾਂ ਨੂੰ ਦੁਨਿਆਵੀ ਤੌਰ ਤੇ ਬਹੁਤ ਵੱਡੀ ਵਿੱਦਿਆ ਦਿਆਂ ਔਰ ਬਹੁਤ ਵੱਡੀ ਇਹਨਾਂ ਦੀ ਐਜੂਕੇਸ਼ਨ ਕਰਵਾ ਕੇ, ਪੜ੍ਹਾਈ ਕਰਾ ਕੇ ਵੱਡੀ ਡਿਗਰੀ ਕਰਾਵਾਂ। ਮੈਟ੍ਰਿਕ ਤੋਂ ਬਾਅਦ ਉਹਨਾਂ ਨੇ ਨਾਲ ਨਾਲ ਇਲੈਕਟ੍ਰੀਕਲ ਦਾ ਕੋਰਸ ਕੀਤਾ ਔਰ ਉਹਨਾਂ ਦਿਨਾਂ ਵਿੱਚ ਰਕਬੇ ਪਿੰਡ ਦੇ ਨਾਲ ਹੀ ਹਿੱਸੋਵਾਲ ਨਗਰ ਹੈ। ਹਿੱਸੋਵਾਲ ਨਗਰ ਵਿੱਚ ਵੱਡੇ ਸੰਤ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਗਏ ਹੋਏ ਸਨ। ਉਦੋਂ ਬਾਬਾ ਜੀ ਦੀ ਉੱਨੀ ਸਾਲ ਦੀ ਉਮਰ ਹੋ ਚੁੱਕੀ ਸੀ।
ਔਰ ਆਪਣੇ ਪਿੰਡ ਰਕਬੇ ਦੇ ਮਾਸਟਰ ਗਿਆਨੀ ਮੇਹਰ ਸਿੰਘ ਜੀ, ਇੱਕ ਭਾਈ ਗੁਰਬਚਨ ਸਿੰਘ ਜੀ, ਦੋ ਸਿੰਘਾਂ ਦੇ ਨਾਲ ਆਪ ਜੀ ਸੰਤਾਂ ਦੇ ਦਰਸ਼ਨ ਕਰਨ ਗਏ। ਜਦੋਂ ਅੱਗੇ ਦੀਵਾਨ ਵਿੱਚ ਗਏ, ਕੀਰਤਨ ਹੋ ਰਿਹਾ ਸੀ। ਕੀਰਤਨ ਤੋਂ ਬਾਅਦ ਸੰਤਾਂ ਨੇ ਗੁਰਬਾਣੀ ਦੀ ਕਥਾ ਕੀਤੀ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਇਹ ਸ੍ਰੀ ਮੁਖਵਾਕ ਦੀ ਕਥਾ ਸੁਣੀ ਨਾ, ਐਸਾ ਮਨ ਵਿੱਚ ਵੈਰਾਗ ਪੈਦਾ ਹੋਇਆ ਕਿ ਮੈਂ ਹੁਣ ਕਿਸੇ ਮਹਾਂਪੁਰਖ ਦੀ ਸੰਗਤ ਕਰਕੇ ਆਪਣਾ ਜੀਵਨ ਸਫਲਾ ਕਰਾਂ। ਉਹ ਇੱਕ ਬੜਾ ਸੋਹਣਾ ਦੋਹਰਾ ਪੜ੍ਹਿਆ ਕਰਦੇ ਸਨ, ਸ਼ਾਸਤਰਾਂ ਵਿੱਚ ਜ਼ਿਕਰ ਆਉਂਦਾ, ਕਾਕ ਘਰੇ ਕੋਇਲਾਂ ਪਲੇ, ਮਾਤ ਬੋਲ ਸੰਗ ਭਾਖ, ਗ੍ਰਿਹਸਤ ਪਲੇ ਸਾਧੂ ਚੱਲੇ ਸੰਤ ਬਚਨ ਸੰਗ ਲਾ। ਇਹ ਉਹ ਜ਼ਿਆਦੇ ਪੜ੍ਹਦੇ ਹੁੰਦੇ ਸਨ ਔਰ ਜਦੋਂ ਮੈਨੂੰ ਦੱਸ ਰਹੇ ਸਨ ਉਸ ਦਿਨ ਵੀ ਪੜ੍ਹਿਆ। ਕਹਿੰਦੇ ਜਿਵੇਂ ਕਾਵਾਂ ਦੇ ਆਲਣਿਆਂ ਵਿੱਚ ਕੋਲਾਂ ਪਲਦੀਆਂ, ਇਸੇ ਤਰ੍ਹਾਂ ਗ੍ਰਸਤੀਆਂ ਦੇ ਘਰ ਵਿੱਚ ਕੇਵਲ ਸੰਸਾਰੀ ਬੱਚੇ ਨਹੀਂ ਪੈਦਾ ਹੁੰਦੇ, ਗ੍ਰਸਤੀਆਂ ਦੇ ਘਰ ਵਿੱਚ ਸਾਧੂ ਵੀ ਜਨਮ ਲੈਂਦੇ। ਜਦੋਂ ਕਾਂ ਦੇ ਆਲਣੇ ਵਿੱਚ ਕੋਇਲ ਦੇ ਬੱਚੇ ਵੱਡੇ ਹੋ ਜਾਂਦੇ ਆ, ਤਾਂ ਫੇਰ ਕੋਇਲ ਆ ਕੇ ਕੋਲੇ ਆਪਣੀ ਮਿੱਠੀ ਆਵਾਜ਼ ਨਾਲ ਬੋਲਦੀ ਹੈ। ਬੱਚੇ ਪਛਾਣ ਲੈਂਦੇ ਆ ਕਿ ਸਾਡੀ ਮਾਂ ਦੀ ਆਵਾਜ਼ ਹੈ। ਉਹ ਬੱਚੇ ਫਿਰ ਕਾਂ ਦੇ ਆਲਣੇ ਵਿੱਚ ਨਹੀਂ ਰਹਿੰਦੇ, ਆਪਣੀ ਮਾਂ ਨਾਲ ਕੋਲ ਨਾਲ ਤੁਰ ਕੇ ਉਹਦੇ ਝੁੰਡ ਵਿੱਚ ਜਾ ਕੇ ਸ਼ਾਮਲ ਹੋ ਜਾਂਦੇ। ਕਹਿੰਦੇ ਇਸ ਤਰ੍ਹਾਂ ਜਿਹੜੇ ਸਾਧੂ ਹੈ ਗ੍ਰਸਤੀਆਂ ਦੇ ਘਰ ਵਿੱਚ ਪੈਦਾ ਹੋ ਕੇ ਪਲਦੇ ਆ, ਪਰ ਜਦੋਂ ਮਹਾਂਪੁਰਖ ਰੂਪ ਸਾਧੂ ਜਨ ਸੰਗਤ ਆਉਂਦੀ ਹੈ, ਫਿਰ ਉਹ ਆਪਣੀ ਬੋਲੀ ਗੁਰਮੁਖਾਂ ਵਾਲੀ ਬੋਲਦੇ ਹੈ ਤੇ ਅੰਦਰੋਂ ਕਸ਼ਿਸ਼ ਪੈਦਾ ਹੁੰਦੀ ਹੈ, ਉਹ ਫਿਰ ਖਿੱਚ ਕੇ ਅੰਦਰੋਂ ਉਹਨਾਂ ਦੇ ਨਾਲ ਲੈ ਜਾਂਦੀ। ਸੋ ਵੱਡੇ ਸੰਤਾਂ ਤੋਂ ਕਥਾ ਸੁਣੀ। ਅਚਾਨਕ ਹੀ ਇੱਕ ਦਿਨ, ਮਈ ਦਾ ਮਹੀਨਾ ਸੀ, ਉੱਨੀ ਸੌ ਪਚਵੰਜਾ ਦੀ ਗੱਲ ਹੈ, ਆਪ ਜੀ ਆਪਣੇ ਘਰ ਤੋਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਚਲੇ ਗਏ। ਉੱਥੇ ਦਰਸ਼ਨ ਕੀਤੇ ਜਿੱਥੇ ਮਾਤਾ ਸਾਹਿਬ ਦੇਵ ਕੌਰ ਜੀ ਦਾ ਸਥਾਨ ਹੈ, ਜਿਸ ਸਥਾਨ ਤੇ ਬ੍ਰਹਮ ਗਿਆਨੀ ਸੰਤ ਬਾਬਾ ਮਿੱਤ ਸਿੰਘ ਜੀ ਨੇ ਤੇਰਾਂ ਸਾਲ ਸੇਵਾ ਨਿਭਾਈ, ਬਾਬਾ ਧਰਮ ਸਿੰਘ ਜੀ ਨੇ ਸੇਵਾ ਨਿਭਾਈ।
ਕਿਉਂਕਿ ਬਾਬਾ ਮਿੱਤ ਸਿੰਘ ਜੀ ਦਾ ਨਗਰ ਵੀ ਬਾਬਾ ਜੀ ਦੇ ਪਿੰਡ ਦੇ ਨੇੜੇ ਸੀ। ਪਹਿਲਾਂ ਉਹਨਾਂ ਨੇ ਰਕਬੇ ਦਮਦਮਾ ਸਾਹਿਬ ਸਥਾਨ ਦੀ ਸੇਵਾ ਕਰਾਈ, ਫਿਰ ਘੋੜਿਆਂ ਤੇ ਬਾਬਾ ਮਿੱਤ ਸਿੰਘ ਜੀ, ਬਾਬਾ ਧਰਮ ਸਿੰਘ ਜੀ ਹਜੂਰ ਸਾਹਿਬ ਚਲੇ ਗਏ, ਜਿੱਥੇ ਜਾ ਕੇ ਬਾਬਾ ਜੀ ਨੇ ਲੰਮਾ ਸਮਾਂ ਸੇਵਾ ਨਿਭਾਈ। ਔਰ ਉੱਥੇ ਸੇਵਾ ਕਰਦੇ ਸਨ ਬਾਬਾ ਸ਼ੇਰ ਸਿੰਘ ਜੀ, ਕੁਹਾੜਾ ਨਗਰ ਇੱਥੇ ਆਪਣੇ ਸਾਹਨੇਵਾਲ ਦੇ ਕੋਲੇ। ਉਹਨਾਂ ਨਾਲ ਬਾਬਾ ਜੀ ਦਾ ਪਹਿਲਾ ਮਿਲਾਪ ਹੋਇਆ। ਉਹਨਾਂ ਨੇ ਫਿਰ ਤਖਤ ਸ੍ਰੀ ਹਜੂਰ ਸਾਹਿਬ ਜੀ ਦੇ ਜਿਹੜੇ ਹੈੱਡ ਪੁਜਾਰੀ ਸਨ, ਜਿਨ੍ਹਾਂ ਨੂੰ ਆਪਾਂ ਸਿੰਘ ਸਾਹਿਬ ਤਖਤ ਸ੍ਰੀ ਹਜੂਰ ਸਾਹਿਬ ਦੇ ਜਥੇਦਾਰ ਆਖਦੇ ਹਾਂ, ਪੁਰਾਣੀ ਗੁਰਮੁਖੀ ਬੋਲੀ ਵਿੱਚ ਤਖਤ ਸ੍ਰੀ ਹਜੂਰ ਸਾਹਿਬ ਦੇ ਵੱਡੇ ਜਥੇਦਾਰ ਨੂੰ ਹੈੱਡ ਪੁਜਾਰੀ, ਛੋਟੇ ਨੂੰ ਮੀਤ ਪੁਜਾਰੀ ਆਖਿਆ ਜਾਂਦਾ। ਉਹਨਾਂ ਦੇ ਪਾਸ ਬਾਬਾ ਸ਼ੇਰ ਸਿੰਘ ਜੀ ਲੈ ਕੇ ਗਏ, ਕਹਿਣ ਲੱਗੇ ਬਾਬਾ ਜੀ ਇਹ ਭੁਝੰਗੀ ਪੰਜਾਬ ਤੋਂ ਲੱਗਦਾ ਵੀ ਚੋਰੀ ਆਪਣੇ ਘਰੋਂ ਚੱਲ ਕੇ ਆਏ ਹੈ, ਇਹਨਾਂ ਨੂੰ ਤੁਹਾਡੀ ਸੰਗਤ ਦੀ ਲੋੜ ਹੈ। ਜਿਹੜੇ ਪੁਜਾਰੀ ਹਰਨਾਮ ਸਿੰਘ ਜੀ ਸਨ, ਸਾਧ ਸੰਗਤ ਜੀ, ਉਹ ਪੰਥ ਰਤਨ ਬ੍ਰਹਮ ਗਿਆਨੀ Damdhami taksal ਦੇ ਗਿਆਰ੍ਹਵੇਂ ਮੁਖੀ ਸੱਚਖੰਡ ਵਾਸੀ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਥੇ ਵਿੱਚੋਂ ਗੁਰਮਤਿ ਦੀ ਵਿੱਦਿਆ ਪੜ੍ਹੀ ਸੀ। ਔਰ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਦੀ ਵੀ ਉਹਨਾਂ ਨੇ ਸੰਗਤ ਕੀਤੀ ਸੀ। ਸੋ ਬਾਬਾ ਜੀ ਪੁਜਾਰੀ ਸਾਹਿਬ ਦੇ ਕੋਲੇ ਲਗਭਗ ਸਾਢੇ ਤਿੰਨ ਸਾਲ ਰਹੇ। ਔਰ ਉੱਥੇ ਗੋਬਿੰਦ ਬਾਗ ਹੈ, ਜਿੱਥੇ ਹੁਣ ਤਾਂ ਬਹੁਤ ਉਸਾਰੀ ਹੋ ਗਈ ਹੈ, ਲਾਈਟ ਐਂਡ ਸਾਊਂਡ ਰੋਜ਼ ਉੱਥੇ ਸੰਗਤਾਂ ਨੂੰ ਉੱਥੋਂ ਦਾ ਇਤਿਹਾਸ ਵਿਖਾਇਆ ਜਾਂਦਾ। ਉਦੋਂ ਇੱਥੇ ਇਮਾਰਤਾਂ ਨਹੀਂ ਸਨ। ਜਦੋਂ ਮੈਂ ਵੀ ਬਾਨਵੇਂ ਵਿੱਚ ਗਿਆ ਉਦੋਂ ਵੀ ਉੱਥੇ ਬੀਆਬਾਨ ਇਕਾਂਤ ਹੀ ਸੀ, ਜੰਗਲ ਦਾ ਰੂਪ ਸੀ ਉਸ ਜਗ੍ਹਾ ਦਾ। ਉੱਥੇ ਨਿਰਮਲ ਭੇਖ ਭੂਸ਼ਣ ਮਹਾਬ੍ਰਖਤ ਮਹਾਨ ਵਿਦਵਾਨ ਸੰਤ ਬਾਬਾ ਨਿੱਕਾ ਸਿੰਘ ਜੀ ਬਰਖਤ ਸ਼੍ਰੋਮਣੀ ਨਿਰਮਲ ਬਾਗ ਹਰਿਦੁਆਰ ਵਾਲੇ ਬੈਠੇ ਸਨ, ਕਿਉਂਕਿ ਬਰਖਤ ਸ਼੍ਰੋਮਣੀ ਪੰਡਤ ਸੰਤ ਬਾਬਾ ਨਿੱਕਾ ਸਿੰਘ ਜੀ ਸਾਧੂ ਬਿਰਤੀ ਵਿੱਚ ਹਿੰਦੁਸਤਾਨ ਦੇ ਵੱਖ-ਵੱਖ ਤੀਰਥਾਂ ਤੇ ਗੁਰਸਥਾਨਾਂ ਤੇ ਵਿਚਰ ਕੇ, ਸੰਗਤਾਂ ਵਿੱਚ ਵਿਚਰ ਕੇ ਗੁਰਬਾਣੀ ਦੀ ਕਥਾ ਕਰਦੇ ਸਨ। ਔਰ ਤਖਤ ਸ੍ਰੀ ਹਜੂਰ ਸਾਹਿਬ ਵੀ ਉਹਨਾਂ ਨੇ ਸੰਗਤ ਨੂੰ ਗੁਰਬਾਣੀ ਦੀ ਕਥਾ ਰੋਜ਼ ਸੁਣਾਉਣੀ। ਚੁਖੰਡੀ ਤੋਂ ਬਾਹਰਲੇ ਪਾਸੇ ਉਹਨਾਂ ਦੇ ਅੱਗੇ ਮੈਕ ਰੱਖ ਦੇਣਾ, ਕਿਉਂਕਿ ਭਗਵਾਂ ਲਿਬਾਸ ਲੰਗੋਟ ਆਦਿਕ ਪਾਇਆ ਸੀ, ਤਖਤ ਸਾਹਿਬ ਦੀ ਮਰਜ਼ਾਦਾ ਹੈ। ਪੰਜ ਕਕਾਰੀ ਅੰਮ੍ਰਿਤਧਾਰੀ ਤਿਆਰ ਬਰ ਤਿਆਰ ਸਿੰਘ ਚੁਖੰਡੀ ਦੇ ਅੰਦਰ ਜਾ ਸਕਦਾ ਹੈ। ਪੁਜਾਰੀ ਸਾਹਿਬ ਪ੍ਰੇਮ ਕਰਦੇ ਸਨ। ਪੁਰਾਣੇ ਸਮਿਆਂ 'ਚ ਇਹੋ ਜਿਹੇ ਵਿਤਕਰੇ ਨਹੀਂ ਹੋਇਆ ਕਰਦੇ ਸਨ ਜਿਹੋ ਜਿਹੇ ਅੱਜ ਕੱਲ੍ਹ ਖੜੇ ਹੋ ਗਏ, ਜਿਹੋ ਜਿਹੀ ਅੱਜ ਕੱਲ੍ਹ ਦਵੈਤ ਪੈਦਾ ਹੋ ਗਈ ਹੈ ਸਾਡੇ ਵਿੱਚ। ਅੱਗੇ ਤੋਂ ਅੱਗੇ ਨਫ਼ਰਤ ਦਾ ਰੂਪ ਧਾਰਨ ਕਰਦੀ ਜਾ ਰਹੀ ਹੈ, ਜਿਹੜੀ ਬੜੀ ਘਾਤਕ ਹੈ।
ਸੋ ਚੁਖੰਡੀ ਦੇ ਬਾਹਰ ਮਾਈਕ ਲਾ ਦੇਣਾ, ਗ੍ਰੰਥੀ ਸਿੰਘ ਨੇ ਸਤਿਗੁਰੂ ਜੀ ਦੀ ਤਾਬਿਆ ਤੋਂ ਇੱਕ ਇੱਕ ਪੰਕਤੀ ਦਾ ਪਾਠ ਕਰਨਾ, ਬਰਕਤਾਂ ਨੇ ਗੁਰਬਾਣੀ ਦੀ ਕਥਾ ਸੰਗਤ ਨੂੰ ਸਰਵਣ ਕਰਵਾਉਣੀ ਤੇ ਬਾਬਾ ਜੀ ਵੀ ਸੰਗਤ ਵਿੱਚ ਕਥਾ ਸੁਣ ਕੇ ਬੜੇ ਪ੍ਰਭਾਵਿਤ ਹੋਏ ਵੀ ਇਹ ਬਹੁਤ ਉੱਚ ਕੋਟੀ ਦੇ ਵਿਦਵਾਨ ਨਿਰਮਲ ਭੇਖ ਦੇ ਸਾਧੂ ਹੈ। ਤੋ ਆਪ ਜੀ ਉੱਥੇ ਠਹਿਰੇ ਹੋਏ ਸਨ ਇੱਕ ਦਰਖਤ ਦੇ ਥੱਲੇ, ਵਿਹੰਗਮੀ ਬਿਰਤੀ ਸੀ ਬਰਖਤਾਂ ਦੀ। ਤੋ ਬਰਖਤਾਂ ਦੇ ਪਾਸ ਜਾ ਕੇ ਨਮਸਕਾਰ ਕਰਕੇ ਕਹਿਣ ਲੱਗੇ, ਮਹਾਂਪੁਰਖੋ, ਅਸੀਂ ਤੁਹਾਡੇ ਪਾਸ ਰਹਿ ਕੇ ਵਿੱਦਿਆ ਪੜ੍ਹਨੀ ਚਾਹੁੰਦੇ ਹਾਂ, ਸਾਨੂੰ ਵਿੱਦਿਆ ਪੜ੍ਹਾਓ। ਪੰਡਤ ਬਾਬਾ ਨਿੱਕਾ ਸਿੰਘ ਜੀ ਕਹਿਣ ਲੱਗੇ, ਸਿੰਘੋ, ਜੇ ਤੁਸੀਂ ਵਿੱਦਿਆ ਪੜ੍ਹਨੀ ਹੈ ਤਾਂ ਪੰਜਾਬ ਵਿੱਚ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਦੇ ਜਥੇ ਵਿੱਚ ਜਾਓ, ਉੱਥੇ ਜਾ ਕੇ ਵਿੱਦਿਆ ਪੜ੍ਹੋ, ਉਹ ਤੁਹਾਨੂੰ ਵਿੱਦਿਆ ਪੜ੍ਹਾਉਣਗੇ। ਅਸੀਂ ਵਿਚਰਦੇ ਇਕੱਲੇ ਚਿੱਪੀ ਲੈ ਕੇ ਸੰਸਾਰ ਦਾ ਭਰਮਣ ਕਰਦੇ ਹਾਂ, ਸਾਡੇ ਪਾਸ ਰਹਿਣਾ ਬੜਾ ਮੁਸ਼ਕਲ ਹੈ। ਇਸ ਕਰਕੇ ਉਹ ਤੁਹਾਨੂੰ ਗੁਰਮਤਿ ਦੀ ਵੀ ਔਰ ਦੂਸਰੇ ਮਤ ਮਤਾਂਤਰਾਂ ਦੀ ਬੜੀ ਗੋਝ ਵਿੱਦਿਆ ਪੜ੍ਹਾਉਣਗੇ, ਉਹਨਾਂ ਪਾਸ ਜਾ ਕੇ ਵਿੱਦਿਆ ਦੀ ਪ੍ਰਾਪਤੀ ਕਰੋ। ਤੋ ਬਾਬਾ ਜੀ ਕਹਿੰਦੇ ਮੈਂ ਫਿਰ ਆਸਣ ਤੇ ਆ ਗਿਆ। ਉਹਨਾਂ ਦਿਨਾਂ ਵਿੱਚ ਅਚਾਨਕ ਗਿਆਨੀ ਸੁਰਜੀਤ ਸਿੰਘ ਜੀ ਸੋਧੀ ਜੀ ਕੁਝ ਸਿੰਘਾਂ ਨੂੰ ਲੈ ਕੇ ਤਖਤ ਸ੍ਰੀ ਹਜੂਰ ਸਾਹਿਬ ਦਰਸ਼ਨ ਕਰਨ ਗਏ ਹੋਏ ਸਨ। ਵੱਡੇ ਸੰਤ ਸਿੰਘਾਂ ਨੂੰ ਦਰਸ਼ਨ ਕਰਨ ਵਾਸਤੇ ਭੇਜ ਦਿੰਦੇ। ਉੱਥੇ ਕਹਿੰਦੇ ਸੋਧੀ ਜੀ ਦਾ ਮੈਨੂੰ ਪਤਾ ਲੱਗਾ ਵੀ ਇਹ ਸੰਤਾਂ ਦੇ ਜਥੇ ਚੋਂ ਸਿੰਘ ਆਏ ਆ। ਜਾ ਕੇ ਫਤਿਹ ਬੁਲਾਈ, ਪੁੱਛਿਆ ਜੀ ਮਹਾਂਪੁਰਖ ਕਿੱਥੇ ਵਿਚਰ ਰਹੇ ਆ? ਤਾਂ ਸੋਧੀ ਜੀ ਨੇ ਦੱਸਿਆ ਕਿ ਅੱਜ ਕੱਲ੍ਹ ਮਾਲਵੇ ਦੀ ਧਰਤੀ ਤੇ ਵੱਖ-ਵੱਖ ਪਿੰਡਾਂ ਵਿੱਚ ਜਥਾ ਵਿਚਰ ਰਿਹਾ ਹੈ, ਕਿਉਂਕਿ ਜਥਾ ਮਾਝਾ, ਦੁਆਬਾ, ਮਾਲਵਾ ਔਰ ਹਿੰਦੁਸਤਾਨ ਦੇ ਮੁੰਬਈ, ਕਲਕੱਤਾ ਸਾਰੇ ਦੂਰ ਦੁਸੰਤ ਦੇਸ਼ ਦਸੰਤਰਾਂ ਦੇ ਵਿੱਚ ਵਿਚਰ ਕੇ ਉਹਨਾਂ ਨੇ ਗੁਰਮਤਿ ਦਾ ਭਾਰੀ ਪ੍ਰਚਾਰ ਕੀਤਾ। ਸੋ ਕਹਿੰਦੇ ਉੱਥੋਂ ਮੈਂ ਤੇ ਮੇਰਾ ਇੱਕ ਸਾਥੀ ਭਾਈ ਧੰਨਾ ਸਿੰਘ ਚੱਲ ਪਏ। ਚਲਦੇ ਚਲਦੇ ਵੱਖ-ਵੱਖ ਸਥਾਨਾਂ ਦੇ ਦਰਸ਼ਨ ਕੀਤੇ ਔਰ ਉੱਨੀ ਸੌ ਉਣਾ ਭਾਵ ਇੱਕ ਜਨਵਰੀ ਨੂੰ ਉਣਾਹਠ ਵਿੱਚ, ਪੰਜ ਤੇ ਨੌ ਉਣਾਹਠ, ਇੱਕ ਜਨਵਰੀ ਉੱਨੀ ਸੌ ਉਣਾਹਠ ਨੂੰ ਪੈਦਲ ਹੀ ਗਏ। ਕਹਿੰਦੇ ਤਖਤ ਸ੍ਰੀ ਪਟਨਾ ਸਾਹਿਬ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਗੁਰਪੁਰਬ ਮਨਾਇਆ, ਉੱਥੇ ਹਾਜ਼ਰੀ ਭਰੀ।
ਵੱਖ-ਵੱਖ ਸਥਾਨਾਂ ਤੀਰਥਾਂ ਤੇ ਪੈਦਲ ਜਾਂਦੇ ਰਹੇ। ਝਾਰਖੰਡ ਦੇ ਇਲਾਕੇ ਵਿੱਚ ਵੀਰ ਸਿੰਘ ਦੀ ਝਾੜੀ, ਉੱਥੇ ਦਾ ਬੜਾ ਸੋਹਣਾ ਬਿਰਤਾਂਤ ਸੁਣਾਉਂਦੇ ਸਨ, ਸਮਾਂ ਨਹੀਂ ਹੈ, ਉੱਥੇ ਵੀ ਗਏ। ਸੋ ਸਾਧ ਸੰਗਤ ਜੀ, ਉਸ ਤੋਂ ਅੱਗੇ ਫਿਰ ਕਾਂਸ਼ੀ ਚਲੇ ਗਏ। ਬਨਾਰਸ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਗੁਰੂ ਕਾ ਬਾਗ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਸਥਾਨ ਹੈ ਨੀਚੀ ਬਾਗ, ਉੱਥੇ ਦਰਸ਼ਨ ਕੀਤੇ। ਉੱਥੇ ਇੱਕ ਨਿਰਮਲਾ ਸਾਧੂ ਮਿਲਿਆ, ਨਿਰਮਲ ਸੰਪਰਦਾਇ ਦਾ। ਉਸ ਨੂੰ ਕਹਿਣ ਲੱਗੇ ਵੀ ਕਾਂਸ਼ੀ ਦੇ ਵਿੱਚ ਲੋਕ ਵੱਡੇ ਵੱਡੇ ਸਾਧੂ, ਪੰਡਤ, ਵਿਦਵਾਨ ਵਿੱਦਿਆ ਪੜ੍ਹਨ ਆਉਂਦੇ ਆ, ਮੈਂ ਅਸੀਂ ਵਿੱਦਿਆ ਪੜ੍ਹਨੀ ਚਾਹੁੰਦੇ ਆ। ਉਹ ਸਾਧੂ ਕਹਿਣ ਲੱਗਾ ਵੀ ਸਿੰਘੋ, ਇਹ ਤੁਹਾਡਾ ਖਾਲਸਾਈ ਲਿਬਾਸ ਹੈ, ਗੁਰਮੁਖਾਂ ਵਾਲਾ, ਗੁਰਸਿੱਖਾਂ ਵਾਲਾ, ਤੁਹਾਨੂੰ ਸ਼ਸਤਰ ਵੀ ਤਿਆਗਣੇ ਪੈਣਗੇ ਜਿਹੜੇ ਕਕਾਰ ਪਾਏ ਹੈ, ਤੇ ਲਿਬਾਸ ਵੀ ਤੁਹਾਨੂੰ ਭਗਵਾਂ ਧਾਰਨ ਕਰੇ ਕਰਨਾ ਪਵੇਗਾ, ਤਾਂ ਇੱਥੋਂ ਦੇ ਸਾਧੂ ਤੇ ਪੰਡਤ ਤੁਹਾਨੂੰ ਚੇਲੇ ਬਣਾ ਕੇ ਵਿੱਦਿਆ ਪੜ੍ਹਾਉਣਗੇ। ਮਨ ਉੱਥੋਂ ਉਪਰਾਮ ਹੋ ਕੇ ਫਿਰ ਚਲਦੇ ਚਲਦੇ ਆਪ ਜੀ ਕਹਿੰਦੇ ਅਸੀਂ ਜਥੇ ਦਾ ਪਤਾ ਕਰਦੇ ਉੱਨੀ ਸੌ ਉਨਾਹਠ ਵਿੱਚ ਰਾਏਕੋਟ ਕੋਲੇ ਰਾਜਗੜ੍ਹ ਪਿੰਡ ਹੈ, ਉੱਥੇ ਸੰਤਾਂ ਦੇ ਪਾਸ ਆਏ। ਉੱਥੇ ਫਿਰ ਵੱਡੇ ਸੰਤਾਂ ਨੇ ਸਾਨੂੰ ਜਥੇ ਵਿੱਚ ਰੱਖਣ ਦੀ ਮਨਜ਼ੂਰੀ ਦਿੱਤੀ ਔਰ ਆਪ ਜੀ ਨੌ ਸਾਲ ਲਗਾਤਾਰ ਵੱਡੇ ਸੰਤਾਂ ਦੀ ਸੰਗਤ ਵਿੱਚ ਰਹਿ ਕੇ ਗੁਰਮਤਿ ਦੀ ਵਿੱਦਿਆ ਪੜ੍ਹੀ। ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਪੜ੍ਹੀ ਨਹੀਂ, ਨਾਲ ਨਾਲ ਉਹ ਸਾਰੀ ਕਥਾ ਉਹਨਾਂ ਨੇ ਆਪਣੇ ਹੱਥੀਂ ਲਿਖੀ। ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਸਾਰੀ ਕਥਾ ਸੁਣੀ, ਸਾਰੀ ਕਥਾ ਲਿਖੀ। ਕਲਮ ਸਾਜਨੀ ਕਿਆ ਸਦਾਈਐ ਹਿਰਦੈ ਹੀ ਲਿਖ ਲੇਹੋ। ਉਹਨਾਂ ਦੀ ਯਾਦਾਸ਼ਤ ਬਹੁਤ ਤੀਬਰ ਸੀ ਸਾਧ ਸੰਗਤ ਜੀ। ਮੈਂ ਅੱਖੀਂ ਵੇਖਿਆ ਜਦੋਂ ਛਿਆਸੀ ਦੇ ਕੁੰਭ ਤੇ ਗਏ ਹੋਏ ਸਨ, ਉਹ ਤੰਬੂ ਵਿੱਚ ਇੱਕ ਕਾਪੀ ਤੇ ਕਲਮ ਪੈਨ ਲੈ ਕੇ ਬੈਠੇ ਰਹਿੰਦੇ ਤੇ ਸਾਧੂ ਉੱਥੇ ਸਤਿਗੁਰੂ ਦੀ ਹਜ਼ੂਰੀ ਵਿੱਚ ਦੀਵਾਨ ਵਿੱਚ ਵਿਖਿਆਨ ਕਰਦੇ ਨਾ, ਉਹਨਾਂ ਦਾ ਵਿਖਿਆਨ ਸੁਣ ਕੇ ਨਾਲ ਨਾਲ ਲਿਖੀ ਜਾਇਆ ਕਰਦੇ। ਇਹ ਛਿਆਸੀ ਦੇ ਕੁੰਭ ਦੀ ਗੱਲ ਹੈ। ਉਦੋਂ ਸੰਤ ਬਿਸ਼ਨ ਸਿੰਘ ਜੀ ਕਰੀਟ ਵਰਗੇ ਵੱਡੇ ਵੱਡੇ ਵਿਦਵਾਨ, ਨਿਰਮਲ ਭੇਖ ਦੇ ਗੁਰਦੀਪ ਸਿੰਘ ਜੀ ਕੇਸਰੀ, ਵੱਡੇ ਵੱਡੇ ਵਿਦਵਾਨ ਸਾਧੂ ਹੁੰਦੇ ਸਨ। ਸ਼ਾਸਤਰੀ ਜੀ ਸਨ। ਸੋ ਉਹਨਾਂ ਦਾ ਭਾਸ਼ਣ ਸਾਰਾ ਉਹਨਾਂ ਨੇ ਲਿਖਣਾ ਰੋਜ਼, ਇੱਕ ਮਹੀਨਾ ਉੱਥੇ ਰਹੇ, ਸਾਰਾ ਲਿਖਿਆ। ਇੰਨੀ ਯਾਦਾਸ਼ਤ ਉਹਨਾਂ ਦੀ ਤੀਬਰ ਸੀ, ਕਿਸੇ ਵਿਰਲੇ ਦੀ ਯਾਦਾਸ਼ਤ ਹੋਈ।
ਸੋ ਇਉਂ ਮਹਾਂਪੁਰਖਾਂ ਦੇ ਪਾਸ ਰਹਿ ਕੇ ਉਹਨਾਂ ਨੇ ਸ੍ਰੀ ਗੁਰੂ ਨਾਨਕ ਪ੍ਰਕਾਸ਼, ਸ੍ਰੀ ਗੁਰੂ ਸੂਰਜ ਪ੍ਰਤਾਪ ਗ੍ਰੰਥ ਅਤੇ ਵੇਦਾਂਤ ਦੇ ਗ੍ਰੰਥਾਂ ਦਾ ਬੜਾ ਗੂਝ ਰਹੱਸ ਗੂੜ ਰਹੱਸ ਵਿੱਦਿਆ ਦਾ, ਗੁਰਬਾਣੀ ਦੀ ਵਿੱਦਿਆ ਦਾ ਪ੍ਰਾਪਤ ਕੀਤਾ। ਇਸੇ ਸਮੇਂ ਦੌਰਾਨ ਸਾਧ ਸੰਗਤ ਜੀ ਸ਼੍ਰੋਮਣੀ ਕਮੇਟੀ ਨੇ ਮੰਗਲ ਬਦਲ ਦਿੱਤੇ, ਤਾਂ ਉੱਨੀ ਸੌ ਪੈਂਹਠ ਵਿੱਚ ਮੰਗਲਾਂ ਨੂੰ ਦੁਬਾਰਾ ਠੀਕ ਕਰਨ ਵਾਸਤੇ ਵੱਡੇ ਸੰਤਾਂ ਦੀ ਅਗਵਾਈ ਦੇ ਵਿੱਚ ਇਹ ਮੁਹਿੰਮ ਸ਼ੁਰੂ ਹੋਈ ਤੇ ਉਸ ਵਕਤ ਸੰਤ ਚੰਨਣ ਸਿੰਘ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ। ਉਹਨਾਂ ਨੇ ਬੜਾ ਸਹਿਯੋਗ ਦਿੱਤਾ। ਸੰਤਾਂ ਨੂੰ ਬੇਨਤੀ ਕੀਤੀ ਵੀ ਸਿੰਘ ਭੇਜੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਮੰਗਲਾਂ ਦੀ ਸੁਧਾਈ ਕਰਕੇ ਸਰੂਪ ਦੀ ਜਿਹੜੀ ਸਹੀ ਮਰਿਆਦਾ ਅਨੁਸਾਰ ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜੋ ਗੁਰਬਾਣੀ ਨੂੰ ਰੂਪ ਦਿੱਤਾ ਉਹਨੂੰ ਜਿਉਂ ਦਾ ਤਿਉਂ ਰੱਖਿਆ ਜਾਏ। ਉਸ ਵਿੱਚ ਸੰਤਾਂ ਨੇ ਕਿਹਨਾਂ ਕਿਹਨਾਂ ਦੀ ਡਿਊਟੀ ਲਾਈ? Damdhami taksal ਦੇ ਤੇਰ੍ਹਵੇਂ ਮੁਖੀ ਸੱਚਖੰਡ ਵਾਸੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, Damdhami taksal ਦੇ ਚੌਦ੍ਹਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਬਾਬਾ ਕਰਤਾਰ ਸਿੰਘ ਜੀ ਪ੍ਰੇਮੀ ਜੀ ਲੰਗਿਆਣੇ ਵਾਲੇ, ਸੰਤ ਬਾਬਾ ਲਾਹੌਰਾ ਸਿੰਘ ਜੀ ਮਨਾਵੇਂ ਵਾਲੇ ਔਰ ਇਸੇ ਤਰ੍ਹਾਂ ਸੰਤ ਬਾਬਾ ਇੰਦਰਜੀਤ ਸਿੰਘ ਜੀ Raqwe wale ਔਰ ਨਾਲ ਭਗਤ ਜਸਵੰਤ ਸਿੰਘ ਜੀ ਦੌਧਰ ਵਾਲੇ। ਇਹਨਾਂ ਸਿੰਘਾਂ ਨੂੰ ਇਹ ਸੇਵਾ ਲਾਈ ਸੀ। ਸੋ ਇਹਨਾਂ ਨੇ ਫਿਰ ਉਹ ਮੰਗਲਾਂ ਦੀ ਸਾਰੀ ਸੇਵਾ ਸ੍ਰੀ ਅੰਮ੍ਰਿਤਸਰ ਸਾਹਿਬ ਰਹਿ ਕੇ ਬਹੁਤ ਵੱਡੀ ਸੇਵਾ ਸੀ। ਔਰ ਪੰਜਾਬੀ ਸੂਬੇ ਦਾ ਮੋਰਚਾ ਲੱਗਾ। ਹੁਣੇ ਗਿਆਨੀ ਪੂਰਨ ਸਿੰਘ ਜੀ ਇੱਥੇ ਉਹਨਾਂ ਦੀ ਯਾਦ ਵਿੱਚ ਦਿੱਲੀ ਵਾਲੇ ਆਏ ਆ, ਪੁਰਾਣੇ ਸਿੰਘ ਵੀ ਨਾਲ ਸਨ। ਤੇ ਪੰਜਾਬੀ ਸੂਬੇ ਮੋਰਚੇ ਦੇ ਵਿੱਚ ਵੀ ਆਪ ਜੀ ਨੇ ਪੰਥ ਦੀ ਖਾਤਰ ਵੱਡੇ ਸੰਤਾਂ ਦੀ ਆਗਿਆ ਵਿੱਚ ਜਥੇ ਵਿੱਚ ਰਹਿੰਦਿਆਂ ਹੀ ਉਦੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਜਾ ਕੇ ਗ੍ਰਿਫਤਾਰੀ ਦਿੱਤੀ ਔਰ ਲੰਮਾ ਸਮਾਂ ਹਿਸਾਰ ਜੇਲ੍ਹ ਵਿੱਚ ਨਜ਼ਰਬੰਦ ਰਹੇ। ਇਉਂ ਪੰਜਾਬੀ ਸੂਬੇ ਮੋਰਚੇ ਲਈ ਵੀ ਆਪ ਜੀ ਨੇ ਪੰਥ ਲਈ ਵੱਡੀ ਸੇਵਾ, ਵੱਡੀ ਕੁਰਬਾਨੀ ਕੀਤੀ। ਸੋ ਲਗਭਗ ਨੌ ਸਾਲ ਵੱਡੇ ਸੰਤਾਂ ਦੀ ਸੰਗਤ ਵਿੱਚ ਰਹਿ ਕੇ, ਵੱਡੇ ਸੰਤਾਂ ਤੋਂ ਆਗਿਆ ਲੈ ਕੇ ਫਿਰ ਆਪ ਜੀ ਨੇ ਖਾਸ ਕਰਕੇ ਪੁਆਧ ਦੀ ਇਹ ਧਰਤੀ ਜਿੰਨੀ ਵੀ ਹੈ ਸਾਧ ਸੰਗਤ ਜੀ, ਇਸ ਇਲਾਕੇ ਨੂੰ ਚੁਣਿਆ ਉਹਨਾਂ ਨੇ। ਜਿਵੇਂ ਪਟਿਆਲਾ ਜ਼ਿਲ੍ਹਾ ਹੈ, ਰੋਪੜ ਜ਼ਿਲ੍ਹਾ ਹੈ, ਖਾਸ ਕਰਕੇ ਮੋਹਾਲੀ ਜ਼ਿਲ੍ਹਾ ਹੈ, ਇਹਨਾਂ ਪਿੰਡਾਂ ਨਗਰਾਂ ਦੇ ਵਿੱਚ ਉਹਨਾਂ ਨੇ ਵਿਚਰ ਵਿਚਰ ਕੇ ਦਸ ਦਸ ਦਿਨ ਹਰ ਪਿੰਡ ਵਿੱਚ ਅੰਮ੍ਰਿਤ ਵੇਲੇ ਗੁਰਬਾਣੀ ਦੀ ਕਥਾ, ਸ਼ਾਮ ਨੂੰ ਗੁਰ ਇਤਿਹਾਸ ਦੀ ਕਥਾ ਸੰਗਤਾਂ ਨੂੰ ਸੁਣਾਉਣੀ ਤੇ ਨਾਲ ਸਿੰਘਾਂ ਨੂੰ ਵਿੱਦਿਆ ਪੜਾਉਣੀ। ਉਹਨਾਂ ਦੇ ਵਿਦਿਆਰਥੀਆਂ ਵਿੱਚੋਂ ਸਤਿਕਾਰਯੋਗ ਗਿਆਨੀ ਭੁਪਿੰਦਰ ਸਿੰਘ ਜੀ ਬੋਪਾ ਰਾਏ ਵਾਲੇ ਬੈਠੇ ਹੈ, ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਹੋਰ ਵੀ ਵੱਡੇ ਵੱਡੇ ਮਹਾਨ ਵਿਦਵਾਨ ਗੁਰਮੁਖ ਜਿਨ੍ਹਾਂ ਨੇ ਉਹਨਾਂ ਤੋਂ ਵਿੱਦਿਆ ਪੜ੍ਹੀ ਹੈ। ਸੋ ਸਾਧ ਸੰਗਤ ਜੀ, ਉਹਨਾਂ ਨੇ ਬਹੁਤ ਲੰਮਾ ਅਰਸਾ ਉੱਨੀ ਸੌ ਉਣਹੱਤਰ ਤੋਂ ਲੈ ਕੇ ਆਪਣੇ ਅਖੀਰਲੇ ਸਵਾਸ ਤੱਕ ਅਕਾਲ ਚਲਾਣਾ ਕਰਨ ਤੋਂ ਇੱਕ ਦਿਨ ਪਹਿਲਾਂ ਸਾਧ ਸੰਗਤ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗਏ ਔਰ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਅਵਤਾਰ ਗੁਰਪੁਰਬ ਦੀ ਯਾਦ ਵਿੱਚ ਸ੍ਰੀ ਹਰਿਮੰਦਰ ਸਾਹਿਬ ਲੰਗਰ ਕਰਾਇਆ ਔਰ ਅਰਦਾਸ ਵੱਡੇ ਸੰਤਾਂ ਦੀ ਯਾਦ ਵਿੱਚ ਕਿ ਉਹਨਾਂ ਵੱਲੋਂ ਇਹ ਸੇਵਾ ਹੋਈ। ਸੋ ਆਪ ਜੀ ਦਾ ਬੜਾ ਤਿਆਗ ਔਰ ਵੈਰਾਗ ਵਾਲਾ ਜੀਵਨ ਸੀ ਕਿ ਜਿੰਨੀ ਵੀ ਮਾਇਆ ਆਉਂਦੀ ਉਹ ਸੰਗਤ ਦੀ ਸੇਵਾ ਵਿੱਚ, ਲੰਗਰਾਂ ਵਿੱਚ ਖਰਚ ਕਰ ਦਿੰਦੇ। ਗੁਰੂ ਘਰਾਂ ਦੀ ਇਸ ਨਗਰ ਵਿੱਚ ਬਾਬਾ ਰਾਮ ਰਾਏ ਜੀ ਦੇ ਮਹਿਲ, ਮਾਤਾ ਰਾਜ ਕੌਰ ਜੀ ਦਾ ਸਥਾਨ ਸਹੌੜਾਂ ਵਿੱਚ, ਇਹ ਸਾਰਾ ਸਥਾਨ ਨਵਾਂ ਉਹਨਾਂ ਨੇ ਬਣਾਇਆ, ਸੇਵਾ ਕਰਵਾ। ਸੋ ਗੁਰ ਸਥਾਨਾਂ ਦੀ ਸੇਵਾ, ਰਾਇਮਲ ਮਾਜਰੀ ਪਿੰਡ, ਉੱਥੇ ਵੀ ਗੁਰ ਸਥਾਨ ਦੀ ਸੇਵਾ ਕਰਵਾਈ ਹੈ ਭਾਦਸੋਂ ਦੇ ਕੋਲੇ। ਇਉਂ ਉਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਕਰਵਾਈਆਂ। ਮੈਂ ਲੰਮਾ ਸਮਾਂ ਨਾ ਲਵਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਗੁਰਬਾਣੀ ਦੀਆਂ ਕਥਾ, ਗੁਰ ਇਤਿਹਾਸ ਦੀਆਂ ਕਥਾ ਸੰਗਤਾਂ ਨੂੰ ਆਪਣੇ ਮੁਖਾਰ ਬਿੰਦ ਤੋਂ ਸੁਣਾਉਂਦੇ ਰਹੇ। ਇੱਕ ਘੱਟ ਨੱਬੇ ਸਾਲ ਇਹ ਸਰੀਰ ਦੀ ਉਮਰ ਉਹਨਾਂ ਨੇ ਬਤੀਤ ਕੀਤੀ ਹੈ ਔਰ ਸਾਰੀ ਜ਼ਿੰਦਗੀ ਗੁਰੂ ਸੰਗਤ ਦੀ ਸੇਵਾ ਕਰਦਿਆਂ, ਪੰਥ ਦੀ ਸੇਵਾ ਕਰਦੇ ਹੋਏ ਆਪਣਾ ਜੀਵਨ ਸਫਲ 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 ਭਈ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ। ਇਸ ਤਰ੍ਹਾਂ ਉਹਨਾਂ ਨੇ ਆਪਣਾ ਜੀਵਨ ਦਾ ਨਿਰਵਾਹ ਕੀਤਾ ਔਰ ਸਿੰਘਾਂ ਦੇ ਨਾਲ ਬੜਾ ਸਨੇਹ।